ਸ਼ਹਿਰ ਦੇ ਵਿੱਚ ਅਮਨ ਕਾਨੂੰਨ ਸ਼ਾਂਤੀ ਬਣਾਉਣ ਵਾਸਤੇ ਮੋਗਾ ਪੁਲਿਸ ਵੱਲੋਂ ਜਿਹੜਾ ਹੈਗਾ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਔਰ ਨਾਲ ਦੀ ਨਾਲ ਹੀ ਹੈਗਾ ਹੁਣ ਮੋਗਾ ਪੁਲਿਸ ਵੱਲੋਂ ਜਿਹੜਾ ਹੈਗਾ ਪੂਰੇ ਸ਼ਹਿਰ ਦੇ ਵਿੱਚ ਨਾਕੇਬੰਦੀ ਕੀਤੀ ਜਾਂਦੀ ਹੈਗੀ ਹੈ ਔਰ ਹਰ ਆਉਣ ਜਾਣ ਵਾਲੇ ਵਾਹੀਕਲ ਨੂੰ ਜਿਹੜਾ ਹੈਗਾ ਥਾਰੋਲੀ ਚੈੱਕ ਕੀਤਾ ਜਾਂਦਾ ਹੈਗਾ। ਲਗਾਤਾਰ ਚੋਰੀ ਦੀਆਂ ਘਟਨਾਵਾਂ, ਲੁੱਟ ਖੋਹ ਦੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਵੱਧ ਰਹੀਆਂ ਸੀਗੀਆਂ, ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜਾ ਹੈਗਾ ਹੁਣ ਮੋਗਾ ਦੇ SSP ਵਿਵੇਕਸ਼ੀਲ ਸੈਣੀ ਵੱਲੋਂ ਜਿਹੜਾ ਹੈਗਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈਗਾ ਔਰ ਮੋਗਾ ਸ਼ਹਿਰ ਦੇ ਵਿੱਚ ਜਿਹੜੀਆਂ ਕੁਝ ਟੀਮਾਂ ਵੀ ਜਿਹੜੀਆਂ ਹੈਗੀਆਂ ਲਗਾਈਆਂ ਗਈਆਂ ਨੇ, ਚਾਹੇ ਉਹ ਮੋਟਰਸਾਈਕਲ ਤੋਂ ਹੋਵੇ ਤੇ ਚਾਹੇ ਬਲੈਰੋ ਗੱਡੀਆਂ ਹੋਣ, ਹੁਣ ਪੂਰੇ ਸ਼ਹਿਰ ਦੇ ਵਿੱਚ ਚੱਕਰ ਕੱਢ ਰਹੀਆਂ ਨੇ ਔਰ ਇਹਨਾਂ ਦੇ ਨਾਲ ਜਿਹੜਾ ਹੈਗਾ ਲੋਕਾਂ ਦੇ ਵਿੱਚ ਇੱਕ ਜਿਹੜਾ ਡਰ ਸੀਗਾ ਕਿ ਹੁਣ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਪਰ ਹੁਣ ਉਹਨਾਂ ਉੱਤੇ ਕੰਟਰੋਲ ਵੀ ਕੀਤਾ ਜਾ ਰਿਹਾ। ਜਿੱਥੇ ਹੁਣ ਮੋਗਾ ਪੁਲਿਸ ਵੱਲੋਂ ਇਹਨਾਂ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਪਕੜਿਆ ਜਾ ਰਿਹਾ ਹੈਗਾ ਔਰ ਜਿਹੜੇ ਕੁਝ ਨਸ਼ਾ ਕਰਦੇ ਹੈਗੇ ਨੇ, ਕਿਉਂਕਿ ਨਸ਼ਾ ਕਰਨ ਦੇ ਨਾਲ ਹੀ ਜਿਹੜਾ ਹੈਗਾ ਲੁੱਟ ਖੋਹ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ, ਪੈਸੇ ਪੂਰੇ ਨਹੀਂ ਹੁੰਦੇਗੇ, ਨਸ਼ਾ ਖਰੀਦਣ ਵਾਸਤੇ ਜਿਹੜਾ ਹੈਗਾ ਫਿਰ ਇਹੋ ਜਿਹੇ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ। ਉੱਥੇ ਹੁਣ ਮੋਗਾ ਪੁਲਿਸ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈਗਾ ਕਿ ਜਿਹੜੇ ਇਹੋ ਜਿਹੇ ਅਨਸਰ ਹੈਗੇ ਨੇ, ਜਦੋਂ ਮੋਗਾ ਪੁਲਿਸ ਉਹਨਾਂ ਨੂੰ ਪਕੜਦੀ ਹੈਗੀ ਹੈ ਤੇ ਨਾਲ ਦੀ ਨਾਲ ਹੀ ਇਹਨਾਂ ਲੋਕਾਂ ਦੇ ਜਿਹੜੀ ਹੈਗੀ ਕਾਉਂਸਲਿੰਗ ਕਰਵਾਈ ਜਾਂਦੀ ਹੈਗੀ ਹੈ, ਉਹਨਾਂ ਨੂੰ ਨਸ਼ਾ ਛਡਾਉਣ ਦੇ ਜਿਹੜੇ ਹੈਗੇ ਨੇ ਯਤਨ ਕੀਤੇ ਜਾਂਦੇ ਨੇ ਔਰ ਕੁਝ ਇਹੋ ਜਿਹੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਨਸ਼ਾ ਛਡਾਊ ਸੈਂਟਰਾਂ ਦੇ ਵਿੱਚ ਵੀ ਜਿਹੜਾ ਹੈਗਾ ਭਰਤੀ ਕਰਵਾਇਆ ਜਾਂਦਾ ਔਰ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਮੋਗਾ ਦੇ SSP ਵਿਵੇਕਸ਼ੀਲ ਵੱਲੋਂ ਜਿਹੜਾ ਹੈਗਾ ਬਹੁਤ ਵਧੀਆ ਇੱਕ ਉਪਰਾਲਾ ਸ਼ੁਰੂ ਕਰ ਦਿੱਤਾ ਗਿਆ ਹੈਗਾ। ਜੇਕਰ ਕੋਈ ਸੱਜਣ ਜਿਹੜਾ ਹੈਗਾ ਨਸ਼ਾ ਕਰਦਾ ਹੈਗਾ, ਨਸ਼ਾ ਕਰਨ ਦਾ ਆਦੀ ਹੈਗਾ ਔਰ ਨਸ਼ਾ ਛੱਡਣਾ ਚਾਹੁੰਦਾ ਹੈਗਾ, ਤਾਂ ਡਾਇਰੈਕਟ ਜਿਹੜਾ ਹੈਗੇ SSP ਸਾਹਿਬ ਨੂੰ ਵੀ ਸੰਪਰਕ ਕਰ ਸਕਦਾ ਔਰ ਇਸੇ ਤਰ੍ਹਾਂ ਆਪਣੇ ਨੇੜੇ ਦੇ ਥਾਣੇ ਦੇ ਵਿੱਚ ਜਾ ਕੇ ਵੀ ਜਿਹੜਾ ਹੈਗਾ ਉੱਥੇ SHO ਸਾਹਿਬ ਨੂੰ ਕਹਿ ਸਕਦਾ, ਜੀ ਮੈਂ ਨਸ਼ਾ ਕਰਦਾ, ਮੈਂ ਨਸ਼ਾ ਛੱਡਣਾ ਚਾਹੁੰਦਾ ਹੈਗਾ। ਉੱਥੇ ਹੀ ਪਹਿਲਾਂ ਜਿਹੜਾ ਹੈਗਾ ਉੱਥੋਂ ਦੇ ਥਾਣਾ ਅਧਿਕਾਰੀ ਵੱਲੋਂ ਜਿਹੜਾ ਹੈਗਾ SHO ਵੱਲੋਂ ਜਿਹੜਾ ਉਹਨਾਂ ਨੂੰ ਕਾਉਂਸਲਿੰਗ ਵੀ ਕਰਵਾਈ ਜਾਵੇਗੀ ਔਰ ਨਾਲ ਦੀ ਨਾਲ ਹੀ ਉਹਨਾਂ ਦਾ ਨਸ਼ਾ ਛੱਡਣ ਵਾਸਤੇ ਉਹਨਾਂ ਦਾ ਇਲਾਜ ਵੀ ਜਿਹੜਾ ਹੈਗਾ ਮੋਗਾ ਪੁਲਿਸ ਕਰਵਾਏਗੀ।
ਹਾਂਜੀ ਹਾਂਜੀ।
ਕਿੰਨੀ?
ਪੈਲੀ ਵੇਚੀ ਜੀ, 1.5 ਕਿੱਲਾ ਪੈਲੀ ਦਾ ਵੀ ਵੇਚਿਆ ਗਾ ਮੈਂ। ਹੋਰ ਵੀ ਬਹੁਤ ਪੈਸਾ ਜੀ ਜਿਹੜਾ ਮੈਂ ਹੁਣ ਤੱਕ ਲਾਉਂਦਾ ਪਿਆ ਜੀ, ਹੁਣ ਤੱਕ
ਅੱਜ ਨਸ਼ਾ ਤੁਸੀਂ ਛਡਾਉਣੇ ਹੋ ਖੁਦ?
ਹਾਂਜੀ ਹਾਂਜੀ।
ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਗਾ ਯਾਰ ਵੀ ਮੈਂ ਸੁਧਰ ਸਕਦਾ ਗਾ ਤਾਂ ਸਾਰੇ ਹੀ ਯਾਰ, ਤੇ ਤੁਸੀਂ ਵੀ ਤਾਂ ਉਹੀ ਚੀਜ਼ ਕਰਦੇ ਹੋ ਹਨਾ, ਮੇਰੇ ਵਾਲੀ ਚੀਜ਼ ਹੀ ਤੁਸੀਂ ਕਰਦੇ ਹੋ। ਤਾਂ ਯਾਰ ਇਹ ਆਪਾਂ ਨੂੰ ਇੱਕ ਲੱਗਦਾ ਹੁੰਦਾ ਗਾ ਵੀ ਨਸ਼ਾ ਕਰਨ ਲੱਗ ਗਿਆ, ਉਹਦੇ ਤੋੜਨਾ ਪਤਾ ਨਹੀਂ ਕੀ ਹੋ ਜੂ, ਇਹ ਹੋ ਜੂ, ਉਹ ਹੋ ਜੂ, ਪਰ ਇਹ ਚੀਜ਼ ਨਾਲ ਯਾਰ ਕੁਛ ਵੀ ਨਹੀਂ ਹੁੰਦਾ।
ਦੇਖੋ, ਇਹ ਬੰਦਾ ਨਸ਼ਾ ਕਰਦਾ ਸੀ, ਪੈਲੀ ਵੀ ਵੇਚੀ, ਹੁਣ ਅੱਜ ਦੀ ਡੇਟ 'ਚ ਨਸ਼ਾ ਛੁਡਾ ਰਿਹਾ, ਨਸ਼ੇ ਦਾ ਕੇਂਦਰ ਦੇ ਵਿੱਚ ਦਾ ਹਿੱਸਾ ਹੈਗਾ, ਨਸ਼ਾ ਛੁਡਾ ਰਿਹਾ। ਤੇ ਤੁਸੀਂ ਵੀ ਸੁਧਰ ਜਾਓ। ਹੁਣ ਤੁਸੀਂ ਜੇਲ੍ਹ ਚੋਂ ਆਇਆ, ਜੇਲ੍ਹ ਦੇ ਵਿੱਚ ਤਾਂ ਸਰਦਾ ਹੀ ਸੀਗਾ, ਤੇ ਆ ਕੇ ਫਿਰ ਤੁਸੀਂ ਪੁੱਠੇ ਕੰਮਾਂ ਤੇ ਲੱਗੇ ਹੋ। ਇਹ ਤੇ ਇਹੋ ਜਿਹੀਆਂ ਗੱਲਾਂ ਤੋਂ ਕੋਈ ਸਿੱਖਿਆ ਲਓ, ਠੀਕ ਹੈ? ਚੰਗੇ ਸਮਾਜ ਦਾ ਹਿੱਸਾ ਬਣੋ, ਨਾ ਕਿ ਮਾੜੇ ਬੰਦਿਆਂ ਦਾ।
ਸੋ ਤੁਸੀਂ ਤਸਵੀਰਾਂ ਦੇਖ ਰਹੇ ਸੀਗੇ ਕਿ ਪਿਛਲੇ ਦਿਨੀ ਜਿਹੜਾ ਹੈਗਾ ਅਜੀਤਵਾਲ ਦੀ ਪੁਲਿਸ ਵੱਲੋਂ ਜਿਹੜਾ ਹੈਗਾ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਹੁਣ ਉਹਨਾਂ ਦੀ ਕਾਉਂਸਲਿੰਗ ਜਿਹੜੀ ਹੈਗੀ ਹੈ ਉਹ ਕਰਵਾਈ ਜਾ ਰਹੀ ਹੈਗੀ ਹੈ ਤਾਂ ਕਿ ਉਹ ਨਸ਼ਾ ਛੱਡ ਕੇ ਜਿਹੜਾ ਹੈਗਾ ਆਪਣੇ ਰੋਜ਼ਗਾਰ ਦੇ ਵੱਲ ਧਿਆਨ ਦੇਣ ਔਰ ਆਪਣਾ ਰੋਜ਼ਗਾਰ ਕਰਕੇ ਆਪਣੀ ਮਿਹਨਤ ਦੇ ਨਾਲ ਜਿਹੜੇ ਹੈਗੀ ਹੈ ਰੋਟੀ ਕਮਾ ਸਕਣ। ਵਿਪਨ ਓਕਾੜਾ, ਮੋਗਾ।